ਤਾਂ ਚੋਰ ਰਾਤ ਦੇ ਹਨੇਰੇ ਦੇ ਵਿੱਚ ਚੋਰੀ ਕਰਦੇ ਸੀ, ਪਰ ਹੁਣ ਆ ਤਾਂ ਔਰਤਾਂ ਵੀ ਕਿਸੇ ਨਾਲੋਂ ਘੱਟ ਨਹੀਂ ਹੈ। ਜੀ ਹਾਂ, ਹੁਣ ਤਾਂ ਚੋਰੀ ਦੇ ਵਿੱਚ ਵੀ ਔਰਤਾਂ ਚੋਰਾਂ ਦੇ ਨਾਲੋਂ ਆ ਵੀ ਅੱਗੇ ਚਲੀਆਂ ਗਈਆਂ ਨੇ। ਜੀ ਹਾਂ, ਔਰਤਾਂ ਨੇ ਇੱਥੇ ਰਿਕਾਰਡ ਤੋੜ ਦਿੱਤਾ ਹੈ। ਪੰਜ ਔਰਤਾਂ ਦੇ ਵੱਲੋਂ ਮਿਲ ਕੇ ਫੈਕਟਰੀ ਦਾ ਸ਼ਟਰ ਤੋੜਿਆ ਗਿਆ ਔਰ ਲੱਖਾਂ ਰੁਪਏ ਦਾ ਸਮਾਨ ਫੈਕਟਰੀ ਦੇ ਵਿੱਚੋਂ ਕੱਢ ਲਿਆ ਗਿਆ। ਹਾਲਾਂਕਿ ਯਕੀਨ ਨਹੀਂ ਹੁੰਦਾ ਜਦੋਂ ਅਸੀਂ ਦੱਸਦੇ ਹਾਂ ਕਿ ਔਰਤਾਂ ਦੇ ਵੱਲੋਂ ਅਜਿਹੀ ਹਰਕਤ ਕੀਤੀ ਗਈ। ਪੰਜ ਔਰਤਾਂ ਨੇ ਮਿਲ ਕੇ ਫੈਕਟਰੀ ਦਾ ਸ਼ਟਰ ਤੋੜਿਆ ਔਰ ਲੱਖਾਂ ਰੁਪਏ ਦਾ ਸਮਾਨ ਉੱਥੋਂ ਲੈ ਕੇ ਤੇ ਰਫੂ ਚੱਕਰ ਹੋ ਗਈਆਂ ਨੇ। ਪਹਿਲਾਂ ਜੇਕਰ ਗੱਲ ਕਰੀਏ ਤਾਂ ਜਿਹੜੇ ਚੋਰ ਨੇ, ਜਿਹੜੇ ਬੰਦੇ ਨੇ, ਨੌਜਵਾਨ ਨੇ, ਇਹਨਾਂ ਦੇ ਵੱਲੋਂ ਚੋਰੀਆਂ ਕੀਤੀਆਂ ਜਾਂਦੀਆਂ ਸੀ ਥਾਂ ਥਾਂ ਤੇ, ਰਾਤ ਦੇ ਹਨੇਰੇ ਦੇ ਵਿੱਚ, ਦਿਨ ਦੇ ਵਿੱਚ ਚੋਰੀਆਂ ਕੀਤੀਆਂ ਜਾਂਦੀਆਂ ਸੀ, ਪਰ ਔਰਤਾਂ ਵੀ ਹੁਣ ਕਿਸੇ ਦੇ ਨਾਲੋਂ ਘੱਟ ਨਹੀਂ ਹੈ। ਪੰਜ ਔਰਤਾਂ ਨੇ ਮਿਲ ਕੇ ਇੱਕ ਫੈਕਟਰੀ ਨੂੰ ਨਿਸ਼ਾਨਾ ਬਣਾਇਆ। ਤਸਵੀਰ ਦੇਖ ਸਕਦੇ ਹੋ ਤੁਸੀਂ, ਲੁਧਿਆਣੇ ਦੀ ਇਹ ਘਟਨਾ ਹੈ। ਲੁਧਿਆਣੇ ਦੇ ਵਿੱਚ ਪੂਰੀ ਘਟਨਾ ਵਾਪਰੀ ਹੈ, ਜਿੱਥੇ ਫੈਕਟਰੀ ਦਾ ਤਾਲਾ ਤੋੜ ਕੇ ਤਾਂ ਲੱਖਾਂ ਰੁਪਏ ਦਾ ਸਮਾਨ ਜਿਹੜਾ ਆ ਇਹਨਾਂ ਔਰਤਾਂ ਦੇ ਵੱਲੋਂ ਚੋਰੀ ਕਰ ਲਿਆ ਗਿਆ। ਭਾਈ ਹੁਣ ਕਿਸੇ ਨੂੰ ਵੀ ਘੱਟ ਨਾ ਸਮਝਿਓ। ਪਹਿਲਾਂ ਨੌਜਵਾਨ ਮੁੰਡੇ ਬੰਦੇ ਅਜਿਹਾ ਕੰਮ ਕਰਦੇ ਸੀ, ਚੋਰੀਆਂ ਲੁੱਟਾਂ ਖੋਹਾਂ, ਪਰ ਔਰਤਾਂ ਹੁਣ ਜਿਵੇਂ ਕਿਸੇ ਵੀ ਫੀਲਡ ਦੇ ਵਿੱਚ ਔਰਤਾਂ ਪਿੱਛੇ ਨਹੀਂ ਰਹੀਆਂ, ਤਾਂ ਇਹ ਵੀ ਫੀਲਡ ਦੇ ਵਿੱਚ ਔਰਤਾਂ ਪਿੱਛੇ ਨਹੀਂ ਰਹਿ ਰਹੀਆਂ। ਚੋਰਾਂ ਵੱਲ ਵੀ ਜਿਹੜੀਆਂ ਔਰਤਾਂ ਨੇ ਚੋਰੀ ਵੱਲ ਵੀ ਵੱਧਦੀਆਂ ਜਾ ਰਹੀਆਂ ਨੇ। ਥਾਂ ਥਾਂ ਤੇ ਔਰਤਾਂ ਦੇ ਵੱਲੋਂ ਅਜਿਹੀਆਂ ਹਰਕਤਾਂ ਕੀਤੀਆਂ ਜਾਂਦੀਆਂ ਨੇ। ਕਦੀ ਜੁਐਲਰੀ ਸ਼ਾਪ ਦੇ ਵਿੱਚ ਡਾਕਾ ਮਾਰ ਦਿੱਤਾ, ਉੱਥੋਂ ਚੋਰੀ ਕਰਕੇ ਲੈ ਗਈਆਂ, ਕਦੀ ਮਨਿਆਰੀ ਵਾਲੀ ਦੁਕਾਨ ਤੋਂ ਸਮਾਨ ਚੋਰੀ ਕਰ ਲਿਆ। ਹੁਣ ਤਾਂ ਇਹਨਾਂ ਔਰਤਾਂ ਨੇ ਹੱਦ ਹੀ ਕਰ ਦਿੱਤੀ ਹੈ। ਕੈਮਰੇ ਨਾ ਹੁੰਦੇ ਤਾਂ ਯਕੀਨ ਨਹੀਂ ਸੀਗਾ ਹੋਣਾ ਕਿ ਸ਼ਾਇਦ ਇਹ ਕੰਮ ਔਰਤਾਂ ਦਾ ਨਹੀਂ, ਕਿਸੇ ਬੰਦਿਆਂ ਦਾ ਹੈ, ਕਿਸੇ ਬੰਦੇ ਲੁਟੇਰਿਆਂ ਦਾ ਕੰਮ ਹੈ, ਪਰ ਆ ਔਰਤਾਂ ਨੇ ਚੋਰੀ ਕੀਤੀ ਹੈ। ਖੁਦ ਫੈਕਟਰੀ ਵਾਲਿਆਂ ਨੂੰ ਯਕੀਨ ਨਹੀਂ ਹੋਇਆ ਕਿ ਔਰਤਾਂ ਇੰਜ ਕਰ ਸਕਦੀਆਂ ਨੇ। ਫੈਕਟਰੀ ਦੇ ਗੇਟ ਕੱਢੇ ਹੁੰਦੇ ਨੇ, ਤਾਲੇ ਕੱਢੇ ਹੁੰਦੇ ਨੇ, ਸ਼ਟਰ ਤੋੜਿਆ ਗਿਆ ਫੈਕਟਰੀ ਦਾ। ਸ਼ਟਰ ਤੋੜ ਕੇ ਤੇ ਪੰਜ ਔਰਤਾਂ ਦੇ ਵੱਲੋਂ ਕੀਮਤੀ ਸਮਾਨ, ਜਿਹੜਾ ਕਿ ਫੈਕਟਰੀ ਵਾਲੇ ਕਹਿੰਦੇ ਨੇ ਕਿ ਸਾਡਾ ਲੱਖਾਂ ਰੁਪਏ ਦਾ ਸਮਾਨ ਸੀ, ਉਹ ਸ਼ਟਰ ਤੋੜ ਕੇ ਤੇ ਫੈਕਟਰੀ ਦੇ ਵਿੱਚੋਂ ਲੱਖਾਂ ਰੁਪਏ ਦਾ ਸਮਾਨ ਚੋਰੀ ਕਰ ਲਿਆ ਗਿਆ ਇਹਨਾਂ ਔਰਤਾਂ ਦੇ ਵੱਲੋਂ। ਤਾਂ ਭਾਈ ਹੁਣ ਜੇ ਕੋਈ ਤੁਹਾਨੂੰ ਵੀ ਸ਼ੱਕੀ ਔਰਤ ਦਿਖਦੀ ਹੈ ਤਾਂ ਇਹ ਨਾ ਸਮਝੋ ਕਿ ਔਰਤ ਹੈ ਇਹ ਕੀ ਕਰ ਲੇਗੀ, ਪਰ ਨਹੀਂ, ਹੁਣ ਔਰਤਾਂ ਵੀ ਕਿਸੇ ਨਾਲੋਂ ਘੱਟ ਨਹੀਂ ਜੇ, ਔਰਤਾਂ ਵੀ ਸਾਵੀਂ ਚੋਰੀ ਕਰਕੇ ਜਾਂਦੀਆਂ ਨੇ। ਜੋ ਕੰਮ ਸ਼ਾਇਦ ਬੰਦਾ ਨਹੀਂ ਕਰ ਪਾਉਂਦਾ, ਔਰਤਾਂ ਉਹ ਵੀ ਕਰ ਲੈਂਦੀਆਂ ਨੇ ਹੁਣ ਤਾਂ। ਤਾਂ ਆ ਔਰਤਾਂ ਨੇ ਵੀ, ਪੰਜ ਔਰਤਾਂ ਨੇ ਮਿਲ ਕੇ ਫੈਕਟਰੀ ਦੇ ਵਿੱਚ ਧਾਵਾ ਬੋਲਿਆ ਔਰ ਫੈਕਟਰੀ ਦਾ ਸ਼ਟਰ ਤੋੜ ਕੇ ਤੇ ਲੱਖਾਂ ਰੁਪਏ ਦਾ ਸਮਾਨ ਜਿਹੜਾ ਆ ਉਹ ਚੋਰੀ ਕਰ ਲਿਆ ਗਿਆ ਫੈਕਟਰੀ ਦੇ ਵਿੱਚੋਂ। ਲੁਧਿਆਣੇ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ। ਖੁਦ ਫੈਕਟਰੀ ਦੇ ਮਾਲਕ ਕਰਿੰਦੇ ਹੈਰਾਨ ਨੇ ਕਿ ਇਹ ਕੰਮ ਔਰਤਾਂ ਦਾ ਨਹੀਂ ਹੋ ਸਕਦਾ, ਪਰ ਜਦੋਂ ਸੀਸੀਟੀਵੀ ਵੇਖੇ ਤਾਂ ਫਿਰ ਯਕੀਨ ਹੋਇਆ ਕਿ ਯਾਰ ਵਾਕਿਆ ਹੀ ਇਹ ਚੋਰੀ ਜਿਹੜੀ ਹੈ ਔਰਤਾਂ ਨੇ ਕੀਤੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਇੰਨਾ ਹੈਵੀ ਕੰਮ ਸੀਗਾ ਸ਼ਟਰ ਤੋੜਨਾ, ਵੱਡੇ ਵੱਡੇ ਤਾਲੇ ਤੋੜਨੇ, ਉਹ ਵੀ ਫੈਕਟਰੀ ਦੇ ਸ਼ਟਰ ਦੇ, ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈ ਜਿਹੜੇ ਬੰਦੇ ਚੋਰ ਸ਼ਾਇਦ ਨਾ ਕਰ ਪਾਉਂਦੇ, ਜਿਹੜਾ ਬੀਬੀਆਂ ਨੇ ਕਰ ਦਿਖਾਇਆ। ਪੰਜ ਔਰਤਾਂ ਨੇ ਫੈਕਟਰੀ ਦਾ ਤਾਲਾ ਤੋੜਿਆ ਤੇ ਤਾਲਾ ਤੋੜ ਕੇ ਦੇਖੋ ਕਿਵੇਂ ਡਾਰ ਬਣੀ ਆਉਂਦੀ ਹੈ, ਜਿਵੇਂ ਕਿਸੇ ਵਿਆਹ ਦੇ ਵਿੱਚ ਜਾਣਾ ਹੋਵੇ ਇੰਜ ਔਰਤਾਂ ਦੀ ਡਾਰ ਆਉਂਦੀ ਹੈ ਔਰ ਸ਼ਟਰ ਦੇ ਉੱਪਰ ਧਾਵਾ ਬੋਲ ਦਿੱਤਾ ਜਾਂਦਾ ਹੈ ਫੈਕਟਰੀ ਦੇ, ਉਸ ਨੂੰ ਤੋੜਿਆ ਜਾਂਦਾ ਹੈ। ਤੁਸੀਂ ਦੇਖੋ ਤੋੜ ਕੇ ਫਿਰ ਸ਼ਟਰ ਖੋਲ੍ਹਿਆ ਗਿਆ ਤਾਂ ਲੱਖਾਂ ਦਾ ਕੀਮਤੀ ਸਮਾਨ ਰਫੂ ਚੱਕਰ ਕਰ ਦਿੱਤਾ ਗਿਆ ਫੈਕਟਰੀ ਦੇ ਵਿੱਚੋਂ। ਤਾਂ ਔਰਤਾਂ ਹੁਣ ਫਰਾਰ ਹੋ ਚੁੱਕੀਆਂ ਨੇ। ਫਿਲਹਾਲ ਸੀਸੀਟੀਵੀ ਦੇ ਆਧਾਰ ਤੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਗਿਆ, ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਅੱਜ ਕੱਲ ਕਿਸੇ ਤੇ ਵੀ ਭਰੋਸਾ ਨਹੀਂ ਕੀਤਾ ਜਾ ਸਕਦਾ। ਜੇ ਕੋਈ ਤੁਹਾਨੂੰ ਸ਼ੱਕੀ ਕੋਈ ਦੀਦਾ ਤਾਂ ਬਿਲਕੁਲ ਉਹਦਾ ਜਿਹੜੀ ਜਾਂਚ ਕੀਤੀ ਜਾਵੇ, ਇਹ ਨਾ ਸਮਝੋ ਕਿ ਔਰਤ ਹੈ ਤਾਂ ਇਹ ਕੁਝ ਕਰ ਨਹੀਂ ਸਕਦੀ। ਆਹ ਦੇਖ ਲਓ, ਪੰਜ ਔਰਤਾਂ ਦਾ ਹੀ ਇਹ ਘਰ ਹੈ, ਪੰਜ ਔਰਤਾਂ ਨੇ ਮਿਲ ਕੇ ਫੈਕਟਰੀ ਦਾ ਸ਼ਟਰ ਤੋੜ ਦਿੱਤਾ ਤੇ ਲੱਖਾਂ ਰੁਪਏ ਦਾ ਸਮਾਨ ਚੋਰੀ ਕਰਕੇ ਔਰਤਾਂ।